ਦੋ ਹਿੱਸੇ ਪਾਣੀ ਹੈ ਪ੍ਰਿਥਵੀ ਤੇ, ਇੱਕ ਹਿੱਸਾ ਧਰਤੀ ਹੈ, ਕਿ ਬਹੁਤ ਪਾਣੀ ਹੈ। ਬਰਸਾਤ ਵੀ ਹੁੰਦੀ ਹੈ, ਮੀਂਹ ਵੀ ਪੈਂਦਾ ਹੈ, ਤੇ ਉਸ ਤਰ੍ਹਾਂ ਵੀ ਦੋ ਹਿੱਸੇ ਪਾਣੀ ਦੇ ਨੇ। ਉਸ ਤੋਂ ਬਾਅਦ ਆ ਜਾਂਦੀ ਰੋਟੀ। ਤੇ ਰੋਟੀ ਵਾਸਤੇ ਇਨਸਾਨ ਨੂੰ ਕਰਮ ਕਰਨਾ ਪੈਂਦਾ, ਭੱਜਣਾ ਪੈਂਦਾ। ਅਗਰ ਇਨਸਾਨ ਨੂੰ ਰੋਟੀ ਵਾਸਤੇ, ਰਿਜ਼ਕ ਵਾਸਤੇ ਨਾ ਭੱਜਣਾ ਪਵੇ ਤੇ ਇਨਸਾਨ ਜਿਹੜਾ ਉਹ ਕਰਮਸ਼ੀਲ ਨਹੀਂ ਹੋਏਗਾ, ਉਹ ਇੱਕ ਸੱਪ ਵਾਂਗੂ ਬਣ ਜਾਏਗਾ। ਜਿਸ ਤਰ੍ਹਾਂ ਸੱਪ ਖੁੱਡ ਚੋਂ ਨਹੀਂ ਨਿਕਲਦਾ, ਇਸ ਤਰ੍ਹਾਂ ਹੀ ਉਹ ਇੱਕ ਜਗ੍ਹਾ ਤੇ ਬੈਠਾ ਰਹੇਗਾ। ਅਗਰ ਮੰਨ ਲਓ ਇਨਸਾਨ ਦਾ ਵੀ ਮਿੱਟੀ ਹੀ ਭੋਜਨ ਹੁੰਦਾ ਤੇ ਉਹ ਕਰਮਸ਼ੀਲ ਬਣਦਾ ਹੀ ਨਹੀਂ, ਉਸੇ ਤਰ੍ਹਾਂ ਹੀ ਕਮਰੇ 'ਚ ਪਿਆ ਰਹਿੰਦਾ ਜਾਂ ਮਿੱਟੀ ਤੇ ਪਿਆ ਰਹਿੰਦਾ, 6-6 ਮਹੀਨੇ ਉਹ ਵੀ ਖੁੱਡ 'ਚੋਂ ਨਿਕਲਦਾ ਹੀ ਨਾ। ਪਰ ਪਰਮਾਤਮਾ ਨੇ ਇਨਸਾਨ ਨਾਲ ਇਸ ਤਰ੍ਹਾਂ ਨਹੀਂ ਕੀਤਾ, ਉਹਨੂੰ ਕਿਹਾ ਤੂੰ ਕਰਮ ਕਰ, ਕਿਉਂਕਿ 84 ਲੱਖ ਜਿਹੜੇ ਜੀਵਨ ਨੇ, ਜਿਹੜੀਆਂ ਜੂਨੀਆਂ, ਸਭ ਤੋਂ ਜਿਹੜੀ ਸ਼੍ਰੇਸ਼ਟ ਹੈ ਉਹ ਮਾਨਵ।